ਵੇਖੋ ਨਾ ਜਦੋਂ ਇਹਨੇ ਕਰਤਾ ਕੋਈ ਚਲੋ

ओके ओके ਇਸ ਹੈ ਅਮਲੇ ਵਿੱਚ ਜ਼ੋਰ ਪੜਿਆ ਜਿਹੜਾ 6 ਮਹੀਨੇ ਤੋਂ ਆਪਣਾ ਲਗਾਤਾਰ ਮਕਾਨ ਵਾਲੇ ਦੇ ਘਰ ਚੋਰੀ ਕੀ ਸਰਮਾਫਨਾ ਲਗਾ ਇਹ ਸਾਡੇ ਕੋਈ ਇੱਕ ਇਨਫੋਰਮੇਸ਼ਨ ਆਈ ਸੀ 5 7 26 ਨੂੰ ਕਿ ਗ੍ਰੇਸ ਐਵੇਨਿਊ ਜੋ ਅਮਨਦੀ ਮੈਡੀ ਸਿਟੀ ਦੇ ਬੈਕ ਸਾਈਡ ਦਾ ਏਰੀਆ ਹੈ ਲਾਰੈਂਸ ਰੋਡ ਉੱਥੇ ਜਿਹੜੇ ਕੋਈ ਖਾਲੀ ਘਰ ਨੇ ਉਹਨਾਂ ਵਿੱਚ ਜਾਂ ਕਈ ਦੂਸਰੇ ਘਰਾਂ ਦੇ ਵਿੱਚ ਕੁਝ ਸਮੇਂ ਤੋਂ ਜਿਹੜਾ ਕੁਕਰੀ ਲੂਸਮਾਨ ਸੀ ਕੋਈ ਉਹਨਾਂ ਦੀਆਂ ਟੂਟੀਆਂ ਜਾਂ ਕੋਈ ਤਾਰਾਂ ਜਾਂ ਕੋਈ ਹੋਰ ਸਟੋਰ ਦੇ ਵਿੱਚ ਕੋਈ ਸਮਾਨ ਪਿਆ ਸੀ ਉਹ ਚੋਰੀ ਹੋ ਰਿਹਾ ਸੀ ਇਹਦੇ ਸਬੰਧ ਵਿੱਚ ਅਸੀਂ ਇਨਫੋਰਮੇਸ਼ਨ ਤੇ ਐਫ ਆਈ ਆਰ ਰਜਿਸਟਰ ਕੀਤੀ ਐਫ ਆਈ ਆਰ ਨੰਬਰ 115 ਡੇਟਡ 5724 ਅੰਡਰ ਸੈਕਸ਼ਨ 305 317 ਬੀ ਐਨ ਐਸ ਠਾਣਾ ਸਿਵਲ ਲਾਈਨ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਅਰੈਸਟ ਕੀਤੇ ਆ ਜਿਨ੍ਹਾਂ ਵਿੱਚੋਂ ਜਤਿੰਦਰ ਸਿੰਘ ਅਕਾਸ਼ ਤੇ ਗੌਰਵ ਇਹ ਸਾਰੇ ਵੀਰ ਕੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਪਾਸੋਂ ਜੋ ਹਾਰਡਵੇਅਰ ਦਾ ਸਮਾਨ ਹੈ ਜੋ ਘਰਾਂ ਦੇ ਵਿੱਚ ਚੋਰੀਆਂ ਕਰਦੇ ਸੀ ਉਹ ਅਸੀਂ ਰਿਕਵਰ ਕੀਤਾ ਹੈ ਸਰ ਕੋ ਨਸ਼ੇ ਵਗੈਰਾ ਤੇ ਆਦੀ ਸੀ ਜਾਂ ਕੋਈ ਪਹਿਲਾਂ ਵੀ ਇਹਨਾਂ ਤੋਂ ਕੋਈ ਮਾਮਲਾ ਦਰਜ ਹੈਗਾ ਸਰ ਇਹਦੇ ਵਿੱਚ ਜਿਹੜਾ ਜਤਿੰਦਰ ਸਿੰਘ ਹੈਗਾ ਜੀ ਇਹਦੇ ਤੇ ਪਹਿਲਾਂ ਵੀ ਐਨਡੀਪੀਐਸ ਦਾ ਕੇਸ ਰਜਿਸਟਰਡ ਹੈ ਠਾਣਾ ਵੀਰਕੇ ਤੋਂ ਤੇ ਬਾਕੀ ਵੀ ਜਿਹੜੇ ਹੈਗੇ ਨੇ ਉਹ ਵੀ ਡਿਡਿਕਸ਼ਨ ਤੋਂ ਉਹਨਾਂ ਦਾ ਕੁਲੀਆ वगैरह ਲੈ ਰਹੇ ਨੇ ਉਹ ਸਰ ਕਿੰਨੇ ਬੋਮਰ ਹਨ ਯਾਰ ਕਿੰਨੀ ਦੇਰ ਤੋਂ ਕੰਮ ਕਰ ਰਹੇ ਇਹ ਤਕਰੀਬਨ ਇਹਨਾਂ ਦੀ 25 26 ਸਾਲ ਦਾ ਜੀ ਗਰੁੱਪ ਹੈ ਤੇ ਜੋ ਸਾਨੂੰ ਗ੍ਰੇਸ ਐਵੇਨਿਊ ਤੇ ਆਸ-ਪਾਸ ਦੇ ਇਲਾਕਿਆਂ ਤੋਂ ਵੀ ਸ਼ਿਕਾਇਤ ਮਿਲ ਰਹੀ ਸੀ ਤੇ ਅਸੀਂ ਉਹਦੇ ਸਬੰਧ ਵਿੱਚ ਰੈਗੂਲਰਲੀ ਉੱਥੇ ਪੈਟਰੋਲਿੰਗ ਤੇ ਬਾਕੀ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਉਹ ਤੇ ਬੇਸਿਸ ਤੇ ਐਫ ਆਈ ਆਰ ਰਜਿਸਟਰ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੈ ਸਰ ਇਹਨਾਂ ਦਾ ਹੋਰ ਵੀ ਕੋਈ ਗੈਂਗਰਾਂ ਦੇ ਨਾਲ ਸਬੰਧਿਤ ਰਿਖਦੇ ਹਨ ਕਿਦਾਂ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕੀ ਕੋਈ ਹੋਰ ਇਹਨਾਂ ਦੇ ਨਾਲ ਅੱਗੇ ਫਦਰ ਕੋਈ ਇਹਨਾਂ ਦੇ ਨਾਲ ਬੰਦੇ ਅਟੈਚਡ ਨੇ ਜਾਂ ਇਹਨਾਂ ਦੇ ਕੋਈ ਇਨਫੋਰਮੇਸ਼ਨ ਦੇਣ ਵਾਲਾ ਕੋਈ ਰੈਕੀ ਕੰਡਕਟ ਕਰਨ ਵਾਲਾ ਉਹਨਾਂ ਨੂੰ ਵੀ ਅਸੀਂ ਜਲਦੀ ਇਹਦੇ ਵਿੱਚ ਨਾਮਜ਼ਦ ਕਰਕੇ ਅਰੈਸਟ ਕਰਾਂਗੇ ਸਰ ਕਿਹਨੂੰ ਵੇਚਦੇ ਸੀ ਇਹ ਸਮਾਨ ਜਿਹੜਾ ਉਹ ਹੈ ਜੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਇਹਦੇ ਵਿੱਚ ਕੋਈ ਜਿਹੜਾ ਹਾਰਡਵੇਅਰ ਦਾ ਸਮਾਨ ਆ ਉਹ ਰਿਕਵਰ ਕੀਤਾ ਗਿਆ ਹੈ ਬਾਕੀ ਅੱਗੇ ਇਹਨਾਂ ਕੋ ਨੂੰਗਾਈ ਨਾ ਪੁਸ਼ਕਿਸ਼ ਕੀਤੀ ਜਾਵੇਗੀ ਇੱਕ ਦੋਸ਼ੀ ਜਿਹੜਾ ਜਤਿੰਦਰ ਹੈ ਉਹ ਰਿਮਾਂਡ ਤੇ ਆ ਤੇ ਦੂਸਰੇ ਦੋਸ਼ੀਆਂ ਨੂੰ ਵੀ ਅਸੀਂ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਫਦਰ ਰਿਮਾਂਡ ਲਵਾਵਾਂਗੇ ਤੇ ਅੱਗੇ ਉਹਨਾਂ ਤੋਂ ਕਲੀਅਰ ਕਰਾਂਗੇ ਸਰ ਜਿਹੜਾ ਸਮਾਨ ਜਿਹਨੂੰ ਵੇਚਦੇ ਉਹਦੇ ਵੀ ਕੋਈ ਕਾਰਵਾਈ ਕੀਤੀ ਜਾਏਗੀ ਸਰ ਬਿਲਕੁਲ ਉੱਤੇ ਕਾਰਵਾਈ ਕੀਤੀ ਜਾਵੇਗੀ ਤੇ ਅਸੀਂ ਪੂਰੀ ਤਰ੍ਹਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜਾ ਫਦਰ ਇਹਨਾਂ ਨੇ ਬਾਕੀ ਹੋਰ ਕਿਸੇ ਏਰੀਆ ਤੋਂ ਵੀ ਸਮਾਨ ਚੋਰੀ ਕੀਤਾ ਹੋਏਗਾ ਉਹਦੇ ਸਬੰਧੀ ਵੀ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ